ਫਾਜਿਲਕਾ ਦੀ ਭੈਰੋ ਬਸਤੀ ਵਿੱਚ ਦੋ ਭਰਾਵਾਂ ਵਿਚਕਾਰ ਹੋਏ ਲੜਾਈ ਝਗੜੇ ਦੌਰਾਨ ਇੱਕ ਭਰਾ ਦੀ ਮੌਤ ਹੋਣ ਦੇ ਮਾਮਲੇ ਵਿੱਚ ਫਾਜਿਲਕਾ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਅਠਾਰਾਂ ਘੰਟੇ ਦੇ ਅੰਦਰ ਅੰਦਰ ਦੋਸ਼ੀ ਨੂੰ ਕੀਤਾ ਰਾਉਂਡ ਅਪ। ਸ੍ਰੀ ਵਰਿੰਦਰ ਸਿੰਘ ਬਰਾੜ, ਸੀਨੀਅਰ ਕਪਤਾਨ ਪੁਲਿਸ ਫਾਜਿਲਕਾ ਜੀ ਦੀ ਅਗਵਾਈ ਹੇਠ ਅਤੇ ਸ੍ਰੀ ਪ੍ਰਦੀਪ ਸਿੰਘ, ਕਪਤਾਨ ਪੁਲਿਸ ਇਨਮੈਨ ਫਾਜਿਲਕਾ ਦੀ ਨਿਗਰਾਨੀ ਹੇਠ ਇੰਸਪੈਕਟਰ ਮਨਜੀਤ ਸਿੰਘ, ਮੁੱਖ ਅਫਸਰ ਥਾਣਾ ਸਿਟੀ ਫਾਜਿਲਕਾ ਵੱਲੋਂ ਫਾਜਿਲਕਾ ਦੀ ਭੈਰੋ ਬਸਤੀ ਵਿੱਚ ਇੱਕ ਭਰਾ ਵੱਲੋਂ ਦੂਸਰੇ ਭਰਾ ਦਾ ਕਤਲ ਕਰਨ ਦੇ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਹੋਣ ਤੋਂ ਅਠਾਰਾਂ ਘੰਟੇ ਦੇ ਅੰਦਰ ਅੰਦਰ ਦੋਸ਼ੀ ਨੂੰ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ।
ਜੀ ਸਰ।
ਜੀ ਸਰ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਵੀਹ ਸੌ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ।
ਕਿੰਨੇ ਬੰਦੇ ਸਰ?
ਹਾਂਜੀ, ਇੱਕੋ ਹੀ ਅਕਿਊਜ਼ ਸੀਗਾ ਜੀ।
ਕਿੰਨੇ
ਸਰ, ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ, ਕਿਹੜਾ ਹਥਿਆਰ ਇਸਤੇਮਾਲ ਕੀਤਾ ਗਿਆ ਸੀ?
ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ।
ਸਰ, ਕਿਹਾ ਜਾ ਰਿਹਾ ਕਿ
ਸਰ, ਕਾਰਨ ਕੀ ਰਿਹਾ ਸਰ ਘਟਨਾ ਦਾ?
ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ।
ਕੁੜੀ ਵੀ ਆਇਡੈਂਟੀਫਾਈ ਹੋ ਗਈ ਸਰ?
ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਕੁੜੀ ਕੱਲ ਬਾਈਟ ਦੇ ਰਹੀ ਸੀ।
ਸਰ, ਇਨਵੋਲਵ ਇਨਵੋਲਵ ਕੀਤਾ ਗਿਆ ਕਿ
ਸਾਡੇ ਕੋਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਤਾਂ ਉਦੋਂ ਤੱਕ ਅਸੀਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਾਂਗੇ। ਬੜਾ ਪ੍ਰੀਮੈਚੁਰ ਸਟੇਜ ਹੈ।
ਸਰ, ਨਾਲ ਕਿਹਾ ਜਾ ਰਿਹਾ ਸੀ ਕਿ ਤੇਜ਼ਧਾਰ ਹਥਿਆਰ ਦਾ ਵੀ ਇਸਤੇਮਾਲ ਇਸ ਇਸ ਦੌਰਾਨ ਅ, ਕੀਤਾ ਗਿਆ ਇਹ ਹੱਤਿਆ 'ਚ।
ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਲੇ ਅਕਿਊਜ਼ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ।
ਇਹ ਵਾਰਦਾਤ ਸਰ ਕਦੋਂ ਹੋਈ ਸੀ, ਕਿੰਨੇ ਕੁ ਵਜੇ?
ਇਹ ਜੀ ਅ, ਸ਼ਰਾਬ ਪੀ ਕੇ ਲੇਟ ਆਵਰ ਲੜ ਪਏ ਜੀ ਇਹ, ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਲਾ ਲਓ, ਅਰਲੀ ਮਾਰਨਿੰਗ ਉੱਨੀ ਨੂੰ। ਹਾਂਜੀ, ਤੇ ਉੱਨੀ ਨੂੰ।
ਇਸ ਝਗੜੇ ਦੇ ਦੌਰਾਨ ਕੋਈ ਹੋਰ ਵੀ ਸ਼ਾਮਿਲ ਸੀ?
ਨਹੀਂ, as on as of now ਤਾਂ ਇਹੀ ਇੱਕ ਜਿਹੜਾ ਹੈਗਾ ਬੰਦਾ ਇਨਵੋਲਵ ਹੈ ਜੀ।
ਸਰ
ਉਹਦੇ ਪਰਿਵਾਰਿਕ ਮੈਂਬਰ ਕਹਿੰਦੇ ਨੇ ਸਰ, ਕੋਈ ਬੰਦੇ ਹੋਰ ਵੀ ਨਾਲ ਹੈਗੇ।
ਅ, ਬੜਾ ਪ੍ਰੀਮੈਚੁਰ ਸਟੇਜ ਹੈ ਜੀ, ਇਹਦੇ ਤੇ ਇੰਨੀ ਛੇਤੀ ਕਮੈਂਟ ਨਹੀਂ ਕੀਤਾ ਜਾ ਸਕਦਾ। ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਦੇ ਵਿੱਚ ਜੋ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਹਰ ਪਹਿਲੂ ਤੋਂ ਜਾਂਚ ਨੂੰ ਅੱਗੇ ਵਧਾਵਾਂਗੇ।
ਸਰ, ਇਹਨੂੰ ਲੈ ਕੇ ਕਿਵੇਂ ਗਿਆ ਸੀਗਾ ਭਰਾ? ਕਿੱਥੋਂ ਅਹ, ਇਹਨੂੰ ਬੁਲਾ ਕੇ ਲੈ ਗਿਆ ਸੀਗਾ? ਕੀ ਇਕੱਠੇ ਹੀ ਦਾਰੂ ਪੀਤੀ ਸੀ?
ਇਹ ਤਾਂ ਆਪਦੀ ਜਿੱਥੇ ਰਹਿੰਦੇ ਸੀਗੇ ਜੀ, ਉੱਥੇ ਆਪਦੇ ਏਰੀਏ 'ਚ ਹੀ ਸੀਗੇ। ਇਹ ਇਹ ਹੈਗੇ ਨੇ ਭੈਰੋ ਭੈਰੋ ਬਸਤੀ ਹੈ ਜੀ।
ਭੈਰੋ ਬਸਤੀ।
ਇਹ ਫਿਰ ਟ੍ਰੇਨ ਤੇ, ਜਿਹੜੀ ਰਵਾੜੀ ਐਕਸਪ੍ਰੈਸ ਹੈ, ਉਹਦੇ ਤੇ ਚੜ੍ਹ ਕੇ ਇਹ ਐਸਕੇਪ ਹੀ ਐਸਕੇਪ ਹੋ ਗਏ ਕਰ ਗਿਆ ਸੀ ਇੱਥੋਂ, ਹੀ ਐਸਕੇਪ ਫਰੋਮ ਫਾਜ਼ਿਲਕਾ। ਫਿਰ ਇਹਨੂੰ ਜਿਹੜਾ ਅਹ, ਪੁਲਿਸ ਨੇ ਹਰਿਆਣਾ ਪੁਲਿਸ ਨਾਲ ਕੋਆਰਡੀਨੇਟ ਕੀਤਾ, ਆਰਪੀਐਫ ਨਾਲ ਤੇ ਜੀਆਰਪੀ ਨਾਲ, ਜਦੋਂ ਸਾਨੂੰ ਲੀਡਸ ਮਿਲੀਆਂ ਤਾਂ ਫਿਰ ਇਹਨੂੰ ਉੱਥੋਂ ਅਰੈਸਟ ਕੀਤਾ।
ਸਰ, ਪਤਾ ਕਿਵੇਂ ਲੱਗਿਆ ਜੀ ਕਿ ਹਰਿਆਣਾ ਜਾ ਜਾ ਚੁੱਕਿਆ ਜੀ ਇਹ?
ਉਹ ਸਾਡੇ ਟੈਕਨੀਕਲ ਐਨਾਲਿਸਿਸ ਜੀ, ਸਾਡੀ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਸਾਡੀ ਜਿਹੜੀ ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਆ ਪੁੱਛ ਕੇ ਕੋਈ ਦੱਸਿਆ ਕਿ ਕਿਉਂ ਇਹ ਮਰਡਰ ਹੋਇਆ ਜੀ ਇਹ?
ਕਰਾਂਗੇ ਜੀ ਹੁਣ ਰਿਮਾਂਡ ਲੈ ਕੇ, ਹਾਲੇ ਤਾਂ ਇਹਨੂੰ ਅਰੈਸਟ ਕਰਕੇ ਸਾਡੇ ਟੀਮਸ ਲੈ ਕੇ ਹੀ ਆਏ ਆ।
ਸਰ, ਇਹ ਗੱਲ ਕਲੀਅਰ ਹੈ ਵੀ ਇੱਕ ਬੰਦੇ ਨੇ ਕੀਤਾ ਮਰਡਰ?
During the course of investigation ਜੋ ਗੱਲ ਸਾਹਮਣੇ ਆਊਗੀ, as on as of now ਇਹੀ ਗੱਲ ਸਾਹਮਣੇ ਹੈ, ਇੱਕ ਬੰਦੇ ਨੇ ਕੀਤਾ।
ਇਹ ਸਗੇ ਭਰਾ ਨੇ?
ਹਾਂ, ਰੀਅਲ।
ਠੀਕ, ਓਕੇ।
ਹੋਇਆ ਕਿਵੇਂ ਸੀਗਾ?
ਜੀ, ਉਹ ਦਾਰੂ ਪੀਤੀ ਹੋਈ ਸੀ।
ਅਚਾਨਕ ਹੋ ਗਿਆ?
ਹਾਂਜੀ, ਗਲਤੀ ਨਾਲ ਹੋਇਆ।
ਹੁਣ ਅਫਸੋਸ ਹੈਗਾ?
ਨਹੀਂ, ਕੀ ਹੋਇਆ ਕੀ ਸੀ ਉਸ ਰਾਤ ਤੇ?
ਜੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ।
ਅੱਛਾ।
ਤੇ ਉਹ ਡੈਡੀ ਨੂੰ ਗਾਲਾਂ ਕੱਢੀਆਂ ਨੇ ਤੇ ਮੈਂ ਚੁੱਪ।
ਉਹ ਕੁੜੀ ਦਾ ਕੀ ਮਾਮਲਾ, ਕੁੜੀ ਦਾ?
ਕੁੜੀ ਜੀ ਉਹਦੇ ਤੇ।
ਕੀ ਨਾਂ ਹੈ ਉਹਦਾ? ਰਹਿਣ ਵਾਲੀ ਏ?
ਉਹਦੀ ਸੇ ਕੀ ਫਿਰ ਤੇਰੇ ਨਾਲ ਕੀ ਗੱਲਬਾਤ ਸੀਗੀ ਉਹਦੀ?
ਨਹੀਂ ਜੀ, ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ।
ਅੱਛਾ।
ਤੇ ਭਾਬੀ ਨੇ ਕਿਹਾ ਫਿਰ ਕੜਕਾ ਦੇ?
ਉਹ ਕੀ ਸੋਚਦਾ ਉਹ ਕੀ ਸੋਚਦਾ ਸੀ?
ਨਹੀਂ ਜੀ। ਉਹ ਗਲਤ।
ਕੁੜੀ ਕਿੱਥੋਂ ਦੀ ਏ?
ਅੱਛਾ।
ਕਿੱਥੋਂ ਦੀ?
ਨਹੀਂ, ਉਹ ਕੀ?